ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਗਵਾਓ, ਵਾਹਿਗੁਰੂ ਲਿਖੋ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਉਪਾਅ ਛੋਟਾ ਜਿਹਾ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਨਾਲ ਤੁਸੀਂ ਹਲਦੀ ਵਿੱਚ ਇਹ ਇੱਕ ਚੀਜ਼ ਨੂੰ ਮਿਲਾ ਦੇਣਾ ਹੈ। ਇਸ ਤਰ੍ਹਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਚਾਰੇ ਪਾਸਿਆਂ ਤੋਂ ਧਨ ਸੰਪਤੀ, ਖੁਸ਼ੀਆਂ ਆਉਣਗੀਆਂ। ਜਿਹੜੇ ਲੋਕ ਇਹ ਸੋਚਦੇ ਹਨ ਕਿ ਸਾਡੇ ਘਰ ਵਿੱਚੋਂ ਗਰੀਬੀ ਦੂਰ ਨਹੀਂ ਹੁੰਦੀ, ਸਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਕਈ ਵਾਰ ਅਚਾਨਕ ਸਾਨੂੰ ਪੈਸੇ ਦੀ ਜ਼ਰੂਰਤ ਪੈ ਜਾਂਦੀ ਹੈ, ਪਰ ਸਾਨੂੰ ਸਾਡੇ ਘਰ ਵਿੱਚ ਇੱਕ ਰੁਪਇਆ ਵੀ ਨਹੀਂ ਲੱਭਦਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾਓਗੇ, ਤਾਂ ਤੁਹਾਡੇ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਆਵੇਗੀ, ਬਿਮਾਰੀ ਨਹੀਂ ਹੋਵੇਗੀ। ਤੁਹਾਡੇ ਘਰ ਵਿੱਚ ਹਮੇਸ਼ਾ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਘਰ ਵਿੱਚ ਹਮੇਸ਼ਾ ਹੀ ਬਰਕਤ ਬਣੀ ਰਹੇਗੀ, ਜਿਸ ਨੂੰ ਵੇਖ ਕੇ ਲੋਕ ਹੈਰਾਨ ਹੋਣਗੇ। ਇਹ ਛੋ ਇਹ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਕਰ ਦੇਵੇਗਾ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਜਿਵੇਂ ਹਲਦੀ ਸਾਡੀ ਰਸੋਈ ਦੇ ਵਿੱਚ, ਸਾਡੇ ਖਾਣੇ ਵਿੱਚ ਵਰਤੀ ਜਾਂਦੀ ਹੈ, ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦੀ ਹੈ। ਜੇਕਰ ਅਸੀਂ ਹਲਦੀ ਦਾ ਇਸਤੇਮਾਲ ਆਪਣੇ ਖਾਣੇ ਵਿੱਚ ਨਹੀਂ ਕਰ ਸਕਦੇ ਤੇ ਸਾਡੇ ਖਾਣੇ ਦਾ ਅਧੂਰਾ ਹੀ ਟੇਸਟ ਰਹਿ ਜਾਂਦਾ ਹੈ। ਇਸੇ ਹੀ ਤਰ੍ਹਾਂ ਜਦੋਂ ਅਸੀਂ ਇਸ ਉਪਾਅ ਨੂੰ ਹਲਦੀ ਦੇ ਨਾਲ ਕਰ ਲਵਾਂਗੇ ਤਾਂ ਇਹ ਸਾਡੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਅਤੇ ਪਰੇਸ਼ਾਨੀਆਂ ਹੋਣਗੀਆਂ, ਉਹਨਾਂ ਨੂੰ ਦੂਰ ਕਰਕੇ ਹਲਦੀ ਉਹਨਾਂ ਨੂੰ ਦੂਰ ਕਰ ਦੇਵੇਗੀ ਹਲਦੀ। ਇਸ ਦੇ ਨਾਲ ਹਲਦੀ ਸਾਡੀਆਂ ਕਈ ਬਿਮਾਰੀਆਂ ਵੀ ਕੱਟਦੀ ਹੈ, ਸਾਡੀ ਸਕਿਨ ਦੀ ਪ੍ਰੋਬਲਮ ਨੂੰ ਵੀ ਦੂਰ ਕਰਦੀ ਹੈ, ਸਾਡੇ ਖਾਣੇ ਨੂੰ ਵੀ ਸਵਾਦਿਸ਼ਟ ਬਣਾਉਂਦੀ ਹੈ। ਇਸ ਦੇ ਨਾਲ ਹੀ ਹਲਦੀ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਗੁਣ ਪਾਏ ਜਾਂਦੇ ਹਨ। ਇਹਨਾਂ ਦੇ ਛੋਟੇ-ਛੋਟੇ ਉਪਾਅ ਕਰਨ ਨਾਲ ਜਿਵੇਂ ਸਾਡੇ ਘਰ ਦੇ ਵਿੱਚੋਂ, ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਹੁੰਦੇ ਹਨ, ਜੇਕਰ ਅਸੀਂ ਹਲਦੀ ਦੇ ਨਾਲ ਇਹ ਉਪਾਅ ਛੋਟੇ-ਛੋਟੇ ਟੂਣੇ ਟੋਟਕੇ ਦੇ ਉਪਾਅ ਕਰ ਲੈਂਦੇ ਹਾਂ ਤਾਂ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ, ਪੈਸੇ ਦੀ ਕਦੇ ਵੀ ਕਮੀ ਨਹੀਂ ਹੁੰਦੀ, ਸਾਡੇ ਘਰ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਕਹਿਣ ਤੋਂ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚੋਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਜਦੋਂ ਅਸੀਂ ਹਲਦੀ ਦਾ ਕੋਈ ਉਪਾਅ ਜਾਂ ਛੋਟਾ ਟੋਟਕਾ ਕਰਦੇ ਹਾਂ। ਇਹ ਉਪਾਅ ਕਰਨ ਦੇ ਨਾਲ ਤੁਸੀਂ ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਜ਼ਰੂਰ ਰੱਖਣੀ ਹੈ।
ਇਹ ਚੀਜ਼ ਰੱਖਣ ਦੇ ਨਾਲ ਘਰ ਦੀ ਜਿਹੜੀ ਕਾਇਆ ਹੈ ਉਹ ਪਲਟ ਜਾਵੇਗੀ। ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਹੜੀ ਵਿਧੀ ਨਾਲ ਕਰਨਾ ਹੈ, ਸੰਗਤ ਜੀ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਕਿਵੇਂ ਅਸੀਂ ਆਪਣੇ ਘਰ ਦੇ ਵਿੱਚ ਬੈਠਿਆਂ ਬੈਠਿਆਂ ਹੀ ਹਲਦੀ ਦੇ ਛੋਟੇ ਜਿਹੇ ਉਪਾਅ ਕਰਕੇ ਅਸੀਂ ਆਪਣੇ ਘਰ ਵਿੱਚ ਸੁੱਖ ਸਮਰਿੱਧੀ ਲਿਆ ਸਕਦੇ ਹਾਂ। ਜਦੋਂ ਅਸੀਂ ਹਲਦੀ ਦੇ ਛੋਟੇ-ਛੋਟੇ ਉਪਾਅ ਕਰਦੇ ਹਾਂ, ਇਹਨਾਂ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਇਸ ਦੇ ਨਾਲ ਧਨ ਦੀ ਵਰਖਾ ਸਾਡੇ ਘਰ ਵਿੱਚ ਹਮੇਸ਼ਾ ਬਣੀ ਰਹਿੰਦੀ ਹੈ। ਸਭ ਤੋਂ ਪਹਿਲਾ ਉਪਾਅ ਜਿਹੜਾ ਤੁਸੀਂ ਕਰਨਾ ਹੈ, ਤੁਹਾਡੀ ਰਸੋਈ ਵਿੱਚ ਜਿਹੜਾ ਹਲਦੀ ਦਾ ਡੱਬਾ ਪਿਆ ਹੋਵੇਗਾ, ਉਸ ਹਲਦੀ ਦੇ ਡੱਬੇ ਵਿੱਚ ਚੋਰੀ ਛਿਪੇ ਤੁਸੀਂ ਬਿਨਾਂ ਕਿਸੇ ਨੂੰ ਦੱਸੇ ਇੱਕ ਚੀਜ਼ ਨੂੰ ਛੁਪਾ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਹਾਡੇ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ ਜਾਂ ਫਿਰ ਤੁਹਾਡੇ ਬੱਚੇ ਨੂੰ ਜੌਬ ਨਹੀਂ ਮਿਲਦੀ, ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਫਿਰ ਤੁਹਾਡੇ ਘਰ ਵਿੱਚ ਪੈਸੇ ਨੂੰ ਲੈ ਕੇ ਤੰਗੀ ਪਰੇਸ਼ਾਨੀ ਹੈ, ਤਾਂ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਸਾਡੇ ਘਰ ਵਿੱਚ ਪੈਸਾ ਟਿਕਦਾ ਨਹੀਂ ਹੈ। ਸੰਗਤ ਜੀ, ਇਹ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਇਹ ਦੂਰ ਹੋ ਜਾਣਗੀਆਂ। ਉਹ ਕਿਹੜੀ ਅਜਿਹੀ ਚੀਜ਼ ਹੈ ਜੋ ਹਲਦੀ ਦੇ ਡੱਬੇ ਵਿੱਚ ਮਿਲਾ ਕੇ ਰੱਖੀਏ? ਉਹ ਚੀਜ਼ ਲਾਲ ਮਿਰਚ ਹੈ। ਜੋ ਸੁੱਕੀ ਲਾਲ ਮਿਰਚ ਹੁੰਦੀ ਹੈ, ਉਹ ਦੋ ਸੁੱਕੀਆਂ ਲਾਲ ਮਿਰਚਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਲੈ ਲੈਣਾ ਹੈ ਤੇ ਡੰਡੀ ਵਾਲੀਆਂ ਹੋਣੀਆਂ ਚਾਹੀਦੀਆਂ ਹਨ। ਉਹਨਾਂ ਨੂੰ ਸ਼ਾਮ ਦੇ ਸਮੇਂ ਤੁਸੀਂ ਛੁਪਾ ਕੇ ਆਪਣੇ ਘਰ ਵਿੱਚ ਜਿਹੜਾ ਰਸੋਈ ਘਰ ਦੇ ਵਿੱਚ ਹਲਦੀ ਦਾ ਡੱਬਾ ਹੋਵੇਗਾ ਉਸ ਵਿੱਚ ਪਾ ਦੇਣੀਆਂ ਹਨ, ਛੁਪਾ ਕੇ ਰੱਖਣੀਆਂ ਹਨ। ਤੁਸੀਂ ਯਕੀਨ ਮੰਨਿਓ ਕਿ ਇਹ ਉਪਾਅ ਟੋਟਕਾ ਛੋਟਾ ਜਿਹਾ ਕਰਨ ਨਾਲ ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ, ਤੁਹਾਡੇ ਘਰ ਦੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਚਮਤਕਾਰ ਹੋਣਗੇ, ਤੁਹਾਨੂੰ ਖੁਦ ਵੀ ਯਕੀਨ ਨਹੀਂ ਆਵੇਗਾ। ਤੁਹਾਡੇ ਘਰ ਵਿੱਚ ਪੈਸੇ ਆਉਂਦੇ ਚਾਰੇ ਪਾਸਿਆਂ ਤੋਂ ਰਸਤੇ ਖੁੱਲਣਗੇ, ਹੀਲਾ ਵਸੀਲਾ ਕੋਈ ਨਾ ਕੋਈ ਬਣਦਾ ਜਾਵੇਗਾ। ਇਸ ਦੇ ਨਾਲ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਮਿਹਨਤ ਦਾ ਦੁੱਗਣਾ ਫਲ ਤੁਹਾਨੂੰ ਮਿਲੇਗਾ। ਇਸ ਉਪਾਅ ਨੂੰ ਕਰਦੇ ਸਮੇਂ ਦੋ ਚੀਜ਼ਾਂ ਦਾ ਖਾਸ ਤੁਸੀਂ ਧਿਆਨ ਰੱਖਣਾ ਹੈ। ਪਹਿਲੀ ਗੱਲ ਕਿ ਤੁਸੀਂ ਦੋ ਲਾਲ ਸੁੱਕੀਆਂ ਮਿਰਚਾਂ ਹਲਦੀ ਦੇ ਡੱਬੇ ਵਿੱਚ ਰੱਖ ਦਿਓ। ਉਹਨਾਂ ਮਿਰਚਾਂ ਦੇ ਬਾਰੇ ਤੁਸੀਂ ਜਦੋਂ ਰੱਖੋਗੇ ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਬਿਨਾਂ ਦੱਸੇ ਇਹਨਾਂ ਮਿਰਚਾਂ ਨੂੰ ਹਲਦੀ ਦੇ ਡੱਬੇ ਵਿੱਚ ਰੱਖਣਾ ਹੈ, ਕਿਉਂਕਿ ਜਦੋਂ ਵੀ ਤੁਸੀਂ ਕੋਈ ਵੀ ਉਪਾਅ ਟੋਟਕਾ ਕਰਦੇ ਹੋ ਉਸ ਨੂੰ ਗੁਪਤ ਵਿਧੀ ਨਾਲ ਹੀ ਕਰਦੇ ਹੋ।
ਤਾਂ ਹੀ ਉਸ ਦਾ ਤੁਹਾਨੂੰ ਲਾਭ ਹੁੰਦਾ ਹੈ ਤੇ ਜਿਸ ਵੀ ਕੰਮ ਦੇ ਲਈ ਤੁਸੀਂ ਉਸ ਉਪਾਅ ਨੂੰ ਕਰ ਰਹੇ ਹੋ, ਉਸ ਦਾ ਰਿਜ਼ਲਟ ਵੀ ਤੁਹਾਨੂੰ ਬੜੀ ਜਲਦੀ ਮਿਲੇਗਾ। ਜੇਕਰ ਤੁਸੀਂ ਉਸ ਉਪਾਅ ਨੂੰ ਸ਼ੋਰ ਸ਼ਰਾਬੇ ਨਾਲ ਕਿਸੇ ਨੂੰ ਦੱਸ ਕੇ ਕਰਦੇ ਹੋ, ਉਹਦਾ ਫਲ ਤੁਹਾਨੂੰ ਘੱਟ ਮਿਲੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਫਿਰ ਕੋਈ ਫਾਇਦਾ ਨਹੀਂ ਹੋਵੇਗਾ। ਦੂਜੀ ਗੱਲ, ਜਿਹੜੀ ਹਲਦੀ ਦੇ ਵਿੱਚ ਤੁਸੀਂ ਇਹ ਲਾਲ ਮਿਰਚਾਂ ਨੂੰ ਰੱਖ ਰਹੇ ਹੋ, ਉਹ ਹਲਦੀ ਪੀਲੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਦੋ ਮਿਰਚਾਂ ਰੱਖਣ ਤੋਂ ਬਾਅਦ ਤੁਸੀਂ ਹਲਦੀ ਦੇ ਡੱਬੇ ਵਿੱਚ ਦੋ ਛੋਟੀਆਂ ਹਰੀਆਂ ਇਲਾਚੀਆਂ ਵੀ ਰੱਖ ਸਕਦੇ ਹੋ। ਇਸ ਨਾਲ ਤੁਸੀਂ ਮਿਸ਼ਰੀ ਦਾ ਇੱਕ ਛੋਟਾ ਟੁਕੜਾ ਵੀ ਰੱਖ ਸਕਦੇ ਹੋ। ਇਹ ਛੋਟੇ ਛੋਟੇ ਜੇਕਰ ਹਲਦੀ ਦੇ ਤੁਸੀਂ ਉਪਾਅ ਟੋਟਕੇ ਕਰ ਲੈਂਦੇ ਹੋ, ਤਾਂ ਜਿਸ ਵੀ ਕੰਮ ਦੇ ਲਈ ਤੁਸੀਂ ਮਨੋਕਾਮਨਾ ਲਈ ਮਨੋਕਾਮਨਾ ਲਈ ਉਪਾਅ ਕਰ ਰਹੇ ਹੋ, ਉਹ ਤੁਹਾਡਾ ਜਿਹੜਾ ਕੰਮ ਹੈ, ਜਿਹੜਾ ਕਾਫੀ ਸਮੇਂ ਤੋਂ ਅਧੂਰਾ ਹੈ, ਉਹ ਪੂਰਾ ਹੋਵੇਗਾ। ਹੁਣ ਤੁਹਾਡਾ ਕੰਮ ਜ਼ਰੂਰ ਸਫਲਤਾਪੂਰਵਕ ਪੂਰਾ ਹੋਵੇਗਾ। ਇਸੇ ਹੀ ਤਰ੍ਹਾਂ ਹਲਦੀ ਦੇ ਡੱਬੇ ਵਿੱਚ ਜਿਹੜੇ ਤਿੰਨ ਉਪਾਅ ਦੱਸੇ ਹਨ, ਦੋ ਸੁੱਕੀਆਂ ਲਾਲ ਮਿਰਚਾਂ ਤੇ ਹਰੀਆਂ ਇਲਾਚੀਆਂ ਤੇ ਮਿਸ਼ਰੀ, ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਸਿਰਫ ਇੱਕ ਹੀ ਉਪਾਅ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਤਿੰਨੇ ਚੀਜ਼ਾਂ ਇਕੱਠੀਆਂ ਰੱਖ ਦੇਣੀਆਂ ਹਨ। ਤੁਸੀਂ ਹਲਦੀ ਦੇ ਡੱਬੇ ਵਿੱਚ ਇਹ ਤਿੰਨੇ ਚੀਜ਼ਾਂ ਪਾ ਕੇ ਰੱਖ ਦਿਓ, ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਇੱਕ ਹੀ ਚੀਜ਼ ਰੱਖਣੀ ਹੈ ਤਿੰਨਾਂ ਦੇ ਵਿੱਚੋਂ, ਜਿਹੜੀ ਮਰਜ਼ੀ ਰੱਖ ਸਕਦੇ ਹੋ। ਇਹਨਾਂ ਤਿੰਨਾਂ ਵਿੱਚੋਂ ਜੋ ਵੀ ਤੁਹਾਨੂੰ ਸਹੀ ਲੱਗਦੀ ਹੈ, ਉਸੇ ਚੀਜ਼ ਨੂੰ ਤੁਸੀਂ ਹਲਦੀ ਦੇ ਡੱਬੇ ਵਿੱਚ ਰੱਖ ਦਿਓ। ਜੇਕਰ ਇਹਨਾਂ ਚੀਜ਼ਾਂ ਜੇਕਰ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕੋਈ ਇੱਕ ਚੀਜ਼ ਮੌਜੂਦ ਨਹੀਂ, ਤੁਸੀਂ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਇਹਨਾਂ ਤਿੰਨਾਂ ਉਪਾਅ ਇਹਨਾਂ ਤਿੰਨਾਂ ਦਾ ਉਪਾਅ ਵੀ ਕਰ ਸਕਦੇ ਹੋ। ਤੁਸੀਂ ਬਾਜ਼ਾਰ ਤੋਂ ਜਾ ਕੇ ਇਹਨਾਂ ਵਿੱਚੋਂ ਇੱਕ ਚੀਜ਼ ਵੀ ਲਿਆ ਸਕਦੇ ਹੋ। ਸੁੱਕੀਆਂ ਲਾਲ ਮਿਰਚਾਂ ਨਹੀਂ ਤਾਂ ਮਿਸ਼ਰੀ, ਨਹੀਂ ਤਾਂ ਹਰੀ ਇਲਾਚੀ। ਕੋਈ ਵੀ ਇਹ ਗੱਲ ਨਹੀਂ ਕਿ ਤੁਸੀਂ ਤਿੰਨਾਂ ਚੀਜ਼ਾਂ ਨੂੰ ਇਕੱਠੇ ਰੱਖਣਾ ਹੈ, ਅਲੱਗ-ਅਲੱਗ ਰੱਖ ਸਕਦੇ ਹੋ। ਬਸ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਜਿਹੜਾ ਤੁਹਾਡੇ ਘਰ ਦੀ ਰਸੋਈ ਵਿੱਚ ਹਲਦੀ ਦਾ ਡੱਬਾ ਹੁੰਦਾ ਹੈ, ਜਿਸ ਡੱਬੇ ਵਿੱਚ ਅਸੀਂ ਹਲਦੀ ਸਟੋਰ ਕਰਕੇ ਰੱਖਦੇ ਹਾਂ, ਉਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਉਸ ਡੱਬੇ ਨੂੰ ਕਦੇ ਵੀ ਘੱਟ ਨਹੀਂ ਹੋਣ ਦੇਣਾ। ਕਈ ਵਾਰ ਕੀ ਹੁੰਦਾ ਹੈ, ਉਹ ਡੱਬਾ ਘੱਟ ਹੋ ਜਾਂਦਾ ਹੈ ਅਤੇ ਅੱਧੇ ਤੋਂ ਘੱਟ ਰਹਿ ਜਾਂਦਾ ਹੈ। ਅਸੀਂ ਸੋਚਦੇ ਹਾਂ ਅੱਜ ਨਹੀਂ ਤੇ ਕੱਲ੍ਹ ਅਸੀਂ ਦੁਬਾਰਾ ਜਾ ਨਵੀਂ ਹਲਦੀ ਦਾ ਪੈਕਟ ਲੈ ਕੇ ਆਵਾਂਗੇ, ਫਿਰ ਪਾ ਲਵਾਂਗੇ। ਕੋਸ਼ਿਸ਼ ਕਰਿਆ ਕਰੋ ਕਿ ਉਸ ਡੱਬੇ ਨੂੰ ਤੁਸੀਂ ਘੱਟ ਨਾ ਹੋਣ ਦਿਓ। ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖੋ। ਉਹ ਡੱਬਾ ਹਲਦੀ ਵਾਲਾ ਅੱਧੇ ਤੋਂ ਜ਼ਿਆਦਾ ਹਮੇਸ਼ਾ ਉੱਪਰ ਹੋਣਾ ਚਾਹੀਦਾ ਹੈ, ਘੱਟ ਨਹੀਂ ਹੋਣਾ ਚਾਹੀਦਾ। ਇਹ ਇੱਕ ਛੋਟਾ ਜਿਹਾ ਟੋਟਕਾ ਉਪਾਅ ਇਸ ਤਰ੍ਹਾਂ ਕਰਨ ਨਾਲ ਸਾਡੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ, ਸਾਡੇ ਘਰ ਵਿੱਚ ਪੈਸਾ ਟਿਕਦਾ ਹੈ, ਘਰ ਵਿੱਚ ਹਮੇਸ਼ਾ ਬਰਕਤ ਵਾਸ ਕਰਦੀ ਹੈ। ਕਦੇ ਵੀ ਫਿਰ ਸਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇਸ ਦੇ ਨਾਲ ਨਾਲ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਜਿਹੜਾ ਤੁਸੀਂ ਛੋਟਾ ਜਿਹਾ ਕੱਪੜਾ ਲੈਣਾ ਹੈ, ਬਿਲਕੁਲ ਰੁਮਾਲ ਦੇ ਸਾਈਜ਼ ਤੋਂ ਵੀ ਛੋਟਾ ਹੋਵੇ।
ਉਹ ਜਿਹੜਾ ਕੱਪੜਾ ਤੁਸੀਂ ਅਲੱਗ ਲੈਣਾ ਹੈ, ਕਹਿਣ ਤੋਂ ਭਾਵ ਨਵਾਂ ਹੀ ਹੋਵੇ, ਜਿਹੜਾ ਕੱਪੜਾ ਤੁਸੀਂ ਵਰਤਿਆ ਨਾ ਹੋਵੇ। ਉਸ ਕੱਪੜੇ ਵਿੱਚ ਤੁਸੀਂ ਹਲਦੀ ਦਾ ਇੱਕ ਚਮਚਾ ਪਾ ਕੇ ਉਸ ਹਲਦੀ ਦਾ ਤੁਸੀਂ ਇੱਕ ਪੋਟਲੀ ਵਾਂਗ ਗੰਢ ਲਗਾ ਕੇ ਪੋਟਲੀ ਵਾਂਗ ਤਿਆਰ ਕਰ ਲੈਣਾ ਹੈ। ਇਸ ਨੂੰ ਤੁਸੀਂ ਆਪਣੇ ਘਰ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ ਹੈ। ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਕੇ ਤੁਸੀਂ ਆਪਣੇ ਮਨ ਦੇ ਅੰਦਰ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਜਿਵੇਂ ਤੁਹਾਡੇ ਘਰ ਵਿੱਚ ਤੰਗੀ ਪਰੇਸ਼ਾਨੀ ਹੈ, ਉਸ ਤੋਂ ਇਲਾਵਾ ਅਲੱਗ ਉਪਾਅ ਤੁਸੀਂ ਕਰ ਸਕਦੇ ਹੋ। ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਜਿਨ੍ਹਾਂ ਦੇ ਰਿਸ਼ਤੇ ਨੂੰ ਲੈ ਕੇ ਕਾਫੀ ਰੁਕਾਵਟ ਆ ਰਹੀ ਹੈ, ਉਸ ਦੇ ਲਈ ਤੁਸੀਂ ਕੀ ਕਰਨਾ ਹੈ। ਉਸ ਲਈ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਨਹਾਉਣ ਵਾਲੇ ਟੱਬ ਵਿੱਚ ਪਾਣੀ ਵਿੱਚ ਛੋਟੀ ਜਿਹੀ ਚੁਟਕੀ ਹਲਦੀ ਪਾ ਕੇ ਪਾਣੀ ਵਿੱਚ ਮਿਲਾ ਲੈਣੀ ਹੈ। ਪਾਣੀ ਵਿੱਚ ਮਿਲਾ ਲੈਣੀ ਹੈ ਤੇ ਉਸ ਦੇ ਨਾਲ ਤੁਸੀਂ ਹਰ ਰੋਜ਼ ਇਸ਼ਨਾਨ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਤੁਸੀਂ ਹਰ ਰੋਜ਼ ਇਸ਼ਨਾਨ ਕਰੋ, ਇੱਕ ਚੁਟਕੀ ਹਲਦੀ ਪਾਣੀ ਵਿੱਚ ਮਿਲਾ ਕੇ ਨਹਾਉਣਾ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਜੋ ਵੀ ਤੁਹਾਡੇ ਵਿਆਹ ਨੂੰ ਲੈ ਕੇ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਸਨ, ਉਹ ਸਭ ਦੂਰ ਹੋ ਜਾਣਗੀਆਂ ਤੇ ਵਿਆਹ ਦੇ ਸੰਜੋਗ ਬਣ ਜਾਣਗੇ। ਜਿਨ੍ਹਾਂ ਦਾ ਵਿਆਹ ਹੋ ਗਿਆ ਹੈ ਪਰ ਵਿਆਹ ਹੋਣ ਦੇ ਬਾਵਜੂਦ ਹਰ ਰੋਜ਼ ਘਰ ਵਿੱਚ ਲੜਾਈ ਝਗੜਾ ਕਲੇਸ਼ ਹੈ, ਨਹਾਉਣ ਸਮੇਂ ਨਹਾਉਣ ਵਾਲੀ ਬਾਲਟੀ ਵਿੱਚ ਇੱਕ ਚੁਟਕੀ ਹਲਦੀ ਮਿਲਾ ਕੇ ਨਹਾਉਣਾ ਸ਼ੁਰੂ ਕਰ ਦਿਓ। ਉਹਨਾਂ ਦੇ ਹਸਬੈਂਡ ਜਾਂ ਵਾਈਫ ਵਿੱਚ ਜੋ ਵੀ ਕਲੇਸ਼ ਹੈ ਉਹ ਦੂਰ ਹੋਵੇਗਾ। ਇਹ ਜੋ ਵੀ ਅਸੀਂ ਤੁਹਾਨੂੰ ਉਪਾਅ ਤੇ ਟੋਟਕੇ ਦੱਸਦੇ ਹਾਂ, ਜੇਕਰ ਤੁਸੀਂ ਇਹਨਾਂ ਨੂੰ ਵਿਸ਼ਵਾਸ ਨਾਲ ਕਰੋਗੇ ਤਾਂ ਰਿਜ਼ਲਟ ਜ਼ਰੂਰ ਮਿਲੇਗਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।